ਬੀਤੀ ਰਾਤ ਇੱਕ ਵਾਰ ਫਿਰ ਤੋਂ ਕਬੱਡੀ ਕੱਪ ਦੇ ਵਿੱਚ ਗੋਲੀਆਂ ਚੱਲੀਆਂ, ਜਿੱਥੇ ਨਾਮੀ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੀ ਮੌਤ ਹੋ ਗਈ। ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵੀਡੀਓ 'ਚ ਤੁਹਾਨੂੰ ਸਟੈਪ ਬਾय ਸਟੈਪ ਦੱਸਾਂਗੇ ਆਖਿਰਕਾਰ ਸਾਰਾ ਸੀਨ ਹੋਇਆ ਕੀ। ਸਭ ਤੋਂ ਪਹਿਲਾਂ ਦੱਸ ਦਈਏ ਕਿ ਸੋਹਾਨਾ ਦੇ ਵਿੱਚ ਕਬੱਡੀ ਕੱਪ ਚੱਲ ਰਿਹਾ ਸੀਗਾ, ਜਿਹੜਾ ਕਿ ਹਰ ਸਾਲ ਚੱਲਦਾ ਹੈ। ਉਨੱਤੀਵਾਂ ਕਬੱਡੀ ਕੱਪ ਇਹ ਕਰਵਾਇਆ ਜਾ ਰਿਹਾ ਸੀ, ਜਿੱਥੇ ਰਾਣਾ ਬਲਾਚੌਰੀਆ ਵੀ ਪਹੁੰਚਿਆ। ਰਾਣਾ ਬਲਾਚੌਰੀਆ ਪਬਲਿਕ ਦੇ ਵਿੱਚ ਖੜਾ ਸੀ ਤੇ ਉਹਦੇ ਕੋਲ ਇੱਕ ਨੌਜਵਾਨ ਆਂਦਾ ਹੈ, ਜਿਹੜਾ ਉਸਨੂੰ ਕਹਿੰਦਾ ਹੈ ਕਿ ਮੈਂ ਤੁਹਾਡੇ ਨਾਲ ਸੈਲਫੀ ਕਰਾਣੀ ਹੈ ਭਾਜੀ, ਮੇਰੇ ਨਾਲ ਸੈਲਫੀ ਕਰਾ ਲਓ। ਤਾਂ ਉਹ ਸੈਲਫੀ ਕਰਾਉਣ ਦੇ ਬਹਾਨੇ ਉਹਨੂੰ ਆਪਣੇ ਵੱਲ ਖਿੱਚਦਾ ਹੈ ਤੇ ਉਸੇ ਸਮੇਂ ਹੀ ਆਪਣੇ ਉੱਤੇ ਲਈ ਹੋਈ ਲੋਈ ਜਾਂ ਫਿਰ ਸ਼ਾਲ ਟਾਈਪ ਉਸਦੇ ਮੂੰਹ ਦੇ ਉੱਤੇ ਪਾ ਦਿੰਦਾ ਹੈ ਸ਼ੂਟਰ। ਜਿਵੇਂ ਰਾਣਾ ਬਲਾਚੌਰੀਆ ਦੇ ਮੂੰਹ ਦੇ ਉੱਤੇ ਸ਼ਾਲ ਪਾਉਂਦਾ ਹੈ ਤੇ ਰਾਣਾ ਬਲਾਚੌਰੀਆ ਇੱਕਦਮ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸੇ ਸਮੇਂ ਹੀ ਜਿਹੜੇ ਸ਼ੂਟਰ ਹੁੰਦੇ ਨੇ ਉਸ ਦੇ ਵੱਲੋਂ ਰਾਣਾ ਬਲਾਚੌਰੀਆ ਦੇ ਸਿਰ ਦੇ ਵਿੱਚ ਚਾਰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਸੀਨੇ ਦੇ ਵਿੱਚ ਦੋ। ਤੇ ਉਸੇ ਸਮੇਂ ਹੀ ਰਾਣਾ ਬਲਾਚੌਰੀਆ ਨੀਚੇ ਡਿੱਗ ਜਾਂਦਾ ਹੈ ਤੇ ਸਾਰੇ ਪਾਸੇ ਹਫੜਾ ਤਫੜੀ ਮਚ ਜਾਂਦੀ ਹੈ। ਆਖਿਰਕਾਰ ਇਹ ਹੋਇਆ ਕਿ ਕੁਝ ਸਮਾਂ ਤੀਹ ਤੋਂ ਚਾਲੀ ਸੈਕਿੰਡ ਤੱਕ ਕੁਝ ਲੋਕਾਂ ਨੂੰ ਸਮਝ ਨਹੀਂ ਆਈ ਕਿ ਹੋਇਆ ਕੀ, ਜਿੰਨੀ ਦੇਰ ਤੱਕ ਸ਼ੂਟਰ ਜਿਹੜੇ ਗੋਲੀਆਂ ਚਲਾਉਂਦੇ ਹੋਏ ਆਪਣੇ ਮੋਟਰਸਾਈਕਲ ਤੇ ਵਾਪਸ ਨਾ ਭੱਜ ਗਏ। ਜੋ ਜਾਣਕਾਰੀ ਮਿਲ ਰਹੀ ਹੈ, ਸਪਲੈਂਡਰ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਏ ਸੀ। ਦੋ ਨੌਜਵਾਨ ਮੋਟਰਸਾਈਕਲ ਸਟਾਰਟ ਕਰਕੇ ਖੜੇ ਹੋਏ ਸੀ ਤੇ ਇੱਕ ਨੌਜਵਾਨ ਉਤਰ ਕੇ ਰਾਣਾ ਬਲਾਚੌਰੀਆ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਸੈਲਫੀ ਖਿੱਚਣੀ ਹੈ, ਤੇ ਸੈਲਫੀ ਦੇ ਬਹਾਨੇ ਹੀ ਸਿੱਧਾ ਹੀ ਉਹਦੇ ਸਿਰ ਦੇ ਉੱਤੇ ਗੋਲੀਆਂ ਮਾਰ ਦਿੰਦਾ ਹੈ ਤੇ ਰਾਣਾ ਬਲਾਚੌਰੀਆ ਨੂੰ ਫੋਰਟਿਸ ਹਸਪਤਾਲ ਲੈ ਜਾਇਆ ਜਾਂਦਾ ਹੈ ਤੇ ਉੱਥੇ ਉਸ ਨੂੰ ਡੈੱਡ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਡਾਕਟਰ ਉਸ ਨੂੰ ਡੈੱਡ ਦੱਸ ਦਿੰਦੇ ਕਿ ਰਾਣਾ ਬਲਾਚੌਰੀਆ ਦੀ ਹੁਣ ਮੌਤ ਹੋ ਚੁੱਕੀ ਹੈ, ਉਸ ਦੁਨੀਆ ਤੇ ਨਹੀਂ ਰਿਹਾ। ਤਾਂ ਇਹ ਖਬਰ ਫੈਲੀ ਤਾਂ ਪੂਰੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਹੜਕੰਪ ਮਚ ਗਿਆ। ਆਖਿਰਕਾਰ ਕਦੋਂ ਤੱਕ ਕਬੱਡੀ ਮੈਚਾਂ ਦੇ ਵਿੱਚ ਇਸ ਤਰ੍ਹਾਂ ਗੈਂਗਸਟਰਾਂ ਦਾ ਸਾਇਆ ਰਹੇਗਾ? ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਆਖਿਰਕਾਰ ਜਿਸ ਜਗ੍ਹਾ ਦੇ ਉੱਤੇ ਇੰਨਾ ਇਕੱਠ ਹੋਵੇ ਤਾਂ ਉੱਥੇ ਪੁਲਿਸ ਕਿਉਂ ਨਾ ਹੋਵੇ, ਜਦ ਕਿ ਡੀਐਸਪੀ ਉੱਥੇ ਖੁਦ ਐਜ਼ ਅ ਚੀਫ ਗੈਸਟ ਪਹੁੰਚੇ ਹੋਏ ਸਨ ਤੇ ਦੋ ਸੌ ਮੀਟਰ ਦੂਰੀ ਤੇ ਹੀ ਮਨਕੀਰਤ ਔਲਖ ਪਹੁੰਚ ਚੁੱਕੇ ਸਨ ਤੇ ਇਸ ਮੇਲੇ ਦੇ ਵਿੱਚ, ਇਸ ਕਬੱਡੀ ਕੱਪ ਦੇ ਵਿੱਚ ਮਨਕੀਰਤ ਔਲਖ ਵੀ ਪਹੁੰਚ ਰਹੇ ਸਨ। ਮਨਕੀਰਤ ਔਲਖ ਦੀ ਸਿਕਿਉਰਿਟੀ ਪੂਰੀ ਹੁੰਦੀ ਹੈ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਸਾਰਾ ਘਟਨਾਕ੍ਰਮ ਵਾਪਰ ਗਿਆ, ਜਦ ਕਿ ਸਟੇਜ ਦੇ ਉੱਤੇ ਐਮਐਲਏ ਮਨਪ੍ਰੀਤ ਇਆਲੀ ਵੀ ਬੈਠੇ ਹੋਏ ਸਨ। ਯਾਨੀ ਕਿ ਤੁਸੀਂ ਇਹ ਗੱਲ ਸਮਝੋ ਕਿ ਕਬੱਡੀ ਕੱਪ ਦੇ ਵਿੱਚ ਬਹੁਤ ਸਾਰੇ ਵੀਆਈਪੀ ਵੀ ਪਹੁੰਚੇ ਹੋਏ ਸੀਗੇ, ਪਰ ਫਿਰ ਵੀ ਸ਼ਰੇਆਮ ਸ਼ੂਟਰ ਆਉਂਦੇ ਨੇ, ਗੋਲੀਆਂ ਚਲਾ ਕੇ ਇੱਕ ਨੌਜਵਾਨ ਨਾਮੀ ਖਿਡਾਰੀ ਦਾ ਕਤਲ ਕਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਇੱਕ ਸਾਹਮਣੇ ਆਂਦੀ ਹੈ ਪੋਸਟ, ਜਿਸ ਦੇ ਵਿੱਚ ਇਸ ਕਤਲ ਨੂੰ Sidhu Moose Wala ਦੇ ਨਾਲ ਜੋੜਿਆ ਗਿਆ।
ਇਸ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਨੇ ਲਈ। ਤੁਸੀਂ ਪੋਸਟ ਵੇਖ ਸਕਦੇ ਹੋ। ਪੋਸਟ ਦੇ ਉੱਤੇ ਵਿੱਚ ਲਿਖਿਆ ਗਿਆ ਹੈ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਜੋ ਮੋਹਾਲੀ ਸੋਹਾਣਾ ਸਾਹਿਬ ਕਬੱਡੀ ਕੱਪ ਤੇ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਬੰਦਾ ਸਾਡੇ ਐਂਟੀ ਜੱਗੂ ਖੋਤੀ ਤੇ ਲਾਰੈਂਸ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਮੂਸੇਵਾਲੇ ਦਾ ਬਦਲਾ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ। ਬਾਕੀ ਅੱਜ ਤੋਂ ਸਾਰਿਆਂ ਨੂੰ, ਪਲੇਅਰਾਂ ਤੇ ਉਹਨਾਂ ਦੇ ਮਾਪਿਆਂ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਜੱਗੂ ਖੋਤੀ ਤੇ ਹੈਰੀ ਟੋਟ ਦੀ ਟੀਮ 'ਚ ਨਾ ਖੇਡੇ, ਨਹੀਂ ਤੇ ਰਿਜ਼ਲਟ ਸੇਮ ਮਿਲੂਗਾ। ਸਾਨੂੰ ਕਬੱਡੀ ਤੋਂ ਕੋਈ ਅਲਰਜੀ ਨਹੀਂ, ਸਾਨੂੰ ਬਸ ਖੋਤੀ ਤੇ ਹੈਰੀ ਟੋਟ ਦੇ ਕਬੱਡੀ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ। ਵਾਹਿਗੁਰੂ ਮਿਹਰ ਕਰੇ। Wait and watch. Hashtag Gopi Ghanshampur group, hashtag Manga, hashtag Davinder Bambiha, hashtag Pawan, hashtag Rana Bai, hashtag Afreed Tot, Manjot Sidhu H R, hashtag Rana Kandowal. ਤਾਂ ਇਹ ਸਾਰੀਆਂ ਹੈਸ਼ਟੈਗ ਲਗਾ ਕੇ ਆਪਣੇ ਆਪਣੇ ਗਰੁੱਪ ਦੀ ਉਹਨਾਂ ਨੇ ਧਮਕੀ ਦੇ ਦਿੱਤੀ ਹੈ। ਤੇ ਇਹਦੇ ਵਿੱਚ ਇੱਕ ਨਾਮ ਹੈ ਸ਼ਗਨਪ੍ਰੀਤ ਦਾ, ਜਿਹੜਾ ਕਿ ਸਿੱਧੂ ਮੂਸੇਵਾਲਾ ਦਾ ਕਥਿਤ ਤੌਰ ਤੇ ਮੈਨੇਜਰ ਦੱਸਿਆ ਜਾਂਦਾ ਸੀ ਤੇ ਜਿਸ ਨੇ ਜਿਸ ਦਾ ਨਾਮ ਵਿੱਕੀ ਮਿੱਡੂ ਖੇੜਾ ਕਤਲ ਕੇਸ ਦੇ ਵਿੱਚ ਆਇਆ ਸੀ। ਉਸ ਸ਼ਗਨਪ੍ਰੀਤ ਦਾ ਨਾਮ ਹੁਣ ਇਸ ਪੋਸਟ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰ ਲਈਏ ਹੁਣ ਮੂਸੇਵਾਲਾ ਦੀ, ਤਾਂ ਮੂਸੇਵਾਲੇ ਪਰਿਵਾਰ ਦਾ ਅਜੇ ਤੱਕ ਇਸ ਦੇ ਉੱਤੇ ਕੋਈ ਬਿਆਨ ਨਹੀਂ ਆਇਆ ਤੇ ਉਧਰ ਹੀ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਮਾਮਲਾ ਦਰਜ ਕਰਕੇ ਕਿ ਕੌਣ ਸ਼ੂਟਰ ਸੀਗੇ ਤੇ ਜਿਨ੍ਹਾਂ ਦਾ ਨਾਮ ਹੁਣ ਇਹਨਾਂ ਇਸ ਪੋਸਟ ਦੇ ਵਿੱਚ ਆਇਆ, ਆਖਿਰਕਾਰ ਉਹ ਹੈ ਵੀ ਸੇ ਨਹੀਂ ਵੀ ਸੀਗੇ। ਤਾਂ ਇਸ ਤਰ੍ਹਾਂ ਇਹ ਸਾਰਾ ਘਟਨਾਕ੍ਰਮ ਵਾਪਰਿਆ। ਤੇ ਉਧਰ ਹੀ ਦੱਸ ਦਈਏ ਕਿ ਰਾਣਾ ਬਲਾਚੌਰੀਆ ਦੀ ਦਸ ਦਿਨ ਪਹਿਲਾਂ ਹੀ ਮੈਰਿਜ ਹੋਈ ਸੀ, ਦਸ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਤੇ ਵਿਆਹ ਤੋਂ ਦਸ ਦਿਨ ਬਾਅਦ ਹੀ ਹੁਣ ਉਸ ਦਾ ਕਤਲ ਕਰ ਦਿੱਤਾ ਗਿਆ। ਜਦਕਿ ਕਿਹਾ ਇਹ ਵੀ ਜਾ ਰਿਹਾ ਰਾਣਾ ਬਲਾਚੌਰੀਆ ਦੇ ਹੱਥ ਦੇ ਵਿੱਚ ਵੀ ਪਿਸਟਲ ਸੀ, ਉਹਦੇ ਡੱਬ ਤੇ ਵੀ ਪਿਸਟਲ ਲੱਗਾ ਸੀ, ਪਰ ਉਸ ਨੂੰ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ। ਪਰ ਖੈਰ, ਜੋ ਘਟਨਾਕ੍ਰਮ ਵਾਪਰਿਆ ਪੰਜਾਬ ਦੇ ਲਾਅ ਐਂਡ ਸਥਿਤੀ ਦੇ ਉੱਤੇ ਬਹੁਤ ਤਗੜਾ ਸਵਾਲ ਬਣ ਚੁੱਕਾ ਹੋਇਆ ਹੈ। ਉਸ ਦੇ ਨਾਲ ਹੀ ਜੇ ਗੱਲ ਕਰ ਲਈਏ ਪਿਛਲੇ ਕਬੱਡੀ ਕੱਪ ਦੇ ਵਿੱਚ, ਤਾਂ ਕਬੱਡੀ ਖਿਡਾਰੀ ਦੀ ਜਗਰਾਉਂ ਦੇ ਕਬੱਡੀ ਖਿਡਾਰੀ ਦਾ ਕਤਲ ਹੋਇਆ, ਉਸ ਤੋਂ ਪਹਿਲਾਂ ਸੰਦੀਪ ਨੰਗਲ ਅੰਬੀਆਂ ਦੇ ਅੰਬੀਆਂ ਦਾ ਵੀ ਇਸੇ ਤਰ੍ਹਾਂ ਹੀ ਕਤਲ ਹੋਇਆ। ਪਰ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਘਿਰਦੀ ਆ ਰਹੀ ਹੈ। ਤੇ ਸ਼ਗਨਪ੍ਰੀਤ, ਜਿਸ ਦਾ ਨਾਮ ਵਿੱਕੀ ਮਿੱਡੂ ਖੇੜਾ ਕਤਲ ਦੇ ਵਿੱਚ ਆਂਦਾ ਸੀ, ਕਿ ਉਹ ਉਸ ਸ਼ਗਨਪ੍ਰੀਤ ਨੂੰ ਮੂਸੇਵਾਲਾ ਬਚਾ ਰਿਹਾ ਹੈ ਤੇ ਇਸ ਨੂੰ ਲੈ ਕੇ ਲਾਰੈਂਸ ਗਰੁੱਪ ਵੱਲੋਂ ਮੂਸੇਵਾਲਾ ਦੀ ਕਤਲ ਕਰ ਦਿੱਤਾ ਗਿਆ। ਤੇ ਹੁਣ ਉਸੇ ਸ਼ਗਨਪ੍ਰੀਤ ਦਾ ਨਾਮ ਇਸ ਪੋਸਟ ਦੇ ਵਿੱਚ ਆਇਆ ਕਿ ਉਸਨੇ ਮੂਸੇਵਾਲੇ ਦਾ ਕਤਲ ਦਾ ਬਦਲਾ ਲੈ ਲਿਆ। ਖੈਰ, ਹੁਣ ਪੰਜਾਬ ਪੁਲਿਸ ਇਸ ਦੇ ਉੱਤੇ ਕੀ ਕੁਝ ਕਾਰਵਾਈ ਕਰਦੀ ਹੈ, ਉਹ ਵੇਖਣ ਵਾਲੀ ਗੱਲ ਹੋਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।